ਸਾਡੇ ਨੇ ਇਨਚਾਰਜ ਨੇ ਐਸਆਈ ਬਲਵਿੰਦਰ ਸਿੰਘ ਇਨਚਾਰਜ ਐਂਟੀ ਗੈਂਗਸਟਰ ኦਪਰੇਸ਼ਨਲ ਯੂਨਿਟ ਕਮਿਸ਼ਨਰ ਅਫੀਸਰ ਦੇ ਵਿੱਚ ਉਹਨਾਂ ਨੂੰ ਇਤਲਾਹ ਮਿਲੀ ਸੀ ਅੱਜ ਸ਼ਾਮ ਲੇਟ ਇਵਨਿੰਗ ਦੇ ਵਿੱਚ ਕਿ ਜਿਹੜਾ ਇੱਕ ਬੰਦਾ ਹੈਗਾ ਉਹ ਜਿਹੜਾ ਕਿ ਪੁਰਾਣਾ ਨੋਟੋਰੀਅਸ ਕ੍ਰਿਮੀਨਲ ਹੈ ਜੇਲ੍ਹ ਤੋਂ ਹੁਣ ਥੋੜੇ-ਥੋੜੇ ਪਹਿਲਾਂ ਆਇਆ ਤੇ ਉਹ ਉਹਦੇ ਕੋਲ ਮਾਰੂ ਹਥਿਆਰ ਨੇ ਲੀਥਲ ਤੇ ਸਫਿਸਟੀਕੇਟਡ ਵੈਪਨ ਨੇ ਉਹ ਕੋ ਟਾਰਗੇਟ ਕਿਲਿੰਗ ਕਰਨਾ ਚਾਹੁੰਦਾ ਜਿਹਦੇ ਕਿ ਗੈਂਗਸਟਰਸ ਤੇ ਜਿਹੜੇ ਫੋਰਨ ਬੇਸਡ ਗੈਂਗਸਟਰ ਤੇ ਆਈਐਸਆਈ ਦੇ ਨਾਲ ਸੰਬੰਧ ਨੇ ਔਰ ਬੇਸਿਕਲੀ ਉਹਦੇ ਕੋ ਜਿਹੜੇ ਸਪੈਸਟੀਕੇਟਡ ਵੈਪਨ ਨੇ ਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਉਧਰੋਂ ਜਿਹੜੇ ਆਉਂਦੇ ਨੇ ਉਹ ਜਿਹੇ ਵੈਪਨ ਹੋ ਸਕਦੇ ਨੇ ਸੋ ਉਹਨਾਂ ਨੇ ਉਹ ਸੰਬੰਧ ਦੇ ਵਿੱਚ ਇੱਥੇ ਜਿਹੜੇ 3 ਪੁਆਇੰਟ ਦੇ ਉੱਤੇ ਆਪਾਂ ਖੜੇ ਆ ਲਿੰਕ ਰੋਡ ਦੇ ਉੱਤੇ ਉੱਥੇ ਨਾਕਾ ਲਾਇਆ ਹੋਇਆ ਸੀ ਪਹਿਲਾਂ ਕਾਫੀ ਗੱਡੀਆਂ ਨਿਕਲਦੀ ਰਹੀਆਂ ਫਿਰ ਜਦੋਂ ਇਹ ਮੋਟਰਸਾਈਕਲ ਤੇ ਦੋ ਬੰਦੇ ਆਏ ਆ ਉਹਨਾਂ ਨੂੰ ਉਹਨਾਂ ਨੇ ਰੋਕਿਆ ਤਾਂ ਪੁਲਿਸ ਨੂੰ ਦੇਖ ਕੇ ਉਹਨਾਂ ਨੇ ਜੈਚੂਰ ਟਰਨ ਬੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਗੇ ਉਹ ਪੁਲਿਸ ਦੇ ਰੋਕਣ ਦੇ ਇਸ਼ਾਰੇ ਤੋਂ ਬਾਅਦ ਇਮੀਡੀਏਟਲੀ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਦੇ ਵੱਲ ਤੇ ਪੁਲਿਸ ਨੇ ਫਿਰ ਹਵਾ ਚ ਫਾਇਰ ਕੀਤੇ ਵਾਰਨ ਕੀਤਾ ਉਹਨਾਂ ਨੂੰ ਇਹ ਉਹ ਆਪਣੇ ਆਪ ਨੂੰ ਸਰੈਂਡਰ ਕਰਨ ਰੋਕਣ ਪਰ ਉਹ ਫਿਰ ਲਗਾਤਾਰ ਫਾਇਰ ਕੀਤੇ ਗਏ ਉਹਨਾਂ ਵੱਲੋਂ ਚਾਰ ਰਾਉਂਡਸ ਫਾਇਰ ਜਿਹੜੇ ਮੁਲਜ਼ਮਾਂ ਵੱਲੋਂ ਕੀਤੇ ਗਏ ਦੋਨਾਂ ਵੱਲੋਂ ਉਹ ਸਾਡੇ ਗੱਡ ਪੁਲਿਸ ਦੀ ਗੱਡੀ 'ਚ ਵੀ ਲੱਗਿਆ ਉਹਦੇ 'ਚ ਫਿਰ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਫਾਇਰ ਕੀਤੇ ਵਾਪਸ ਬਲਵਿੰਦਰ ਸਿੰਘ ਤੇ ਪ੍ਰਗਟ ਸਿੰਘ ਇਹ ਐਸਏਈ ਵੱਲੋਂ ਫਾਇਰ ਕੀਤੇ ਗਏ ਉਹਦੇ ਜਿਹੜਾ ਇੱਕ ਮੁਲਜ਼ਮ ਸੀਗਾ ਜਿਹਦੀ ਬਾਅਦ ਚ ਪਛਾਣ ਜੜੀ ਹੈ ਉਹ ਹਰਜਿੰਦਰ ਏਲੀਅਸ ਹੈਰੀ ਜੱਜ ਜਿਹੜਾ ਮਹੱਲਾ ਹੈਗਾ ਉਹਦੇ ਮੁਕੰਪੁਰੇ ਦਾ ਉਹਦਾ ਉਹਦੇ ਵੱਲੋਂ ਪਛਾਣ ਕੀਤੀ ਗਈ 32 ਸਾਲ ਦੀ ਉਮਰ ਹੈ ਪੁਰਾਣੇ ਪੰਜ ਕੇਸ ਦਰਜ ਨੇ ਉਹਦੇ ਤੇ ਤੇ ਹੁਣ ਪਤਾ ਲੱਗਿਆ ਜੋ ਰਿਕਾਰਡ ਫੋ ਲਿਆ ਗਿਆ ਜੋ ਕਿ ਉਹਦੀ ਜੇਬ ਚੋਂ ਆਧਾਰ ਕਾਰਡ ਮਿਲਿਆ ਉਹ ਇਥੇ ਇੰਜਰਡ ਹੋ ਗਿਆ ਸੀਗਾ ਉਹਦੇ ਥੋੜਾ ਬਹੁਤਾ ਜੋ ਬਿਆਨ ਉਹ ਤੋਂ ਲੈ ਸਕੇ ਤੇ ਤਲਾਸ਼ੀ ਤੋਂ ਪਤਾ ਲੱਗਿਆ ਇਹ ਦੂਜਾ ਮੁੰਡਾ ਜਿਹੜਾ ਪਿਛਲਾ ਉਹ ਭਜਨ ਚ ਕਾਮਯਾਬ ਹੋ ਗਿਆ ਉਹਦੇ ਪਿੱਛੇ ਐਸਆਈ ਨੇ ਜਾ ਕੇ ਜਿਵੇਂ ਆ ਖੇਤ ਨੇ ਉੱਥੇ ਜਾ ਕੇ ਵੀ ਫਾਇਰ ਕੀਤੇ ਤੇ ਉਹ ਬਟੋ ਭਜਨ ਚ ਕਾਮਯਾਬ ਹੋਏ ਪਰ ਦੋਨਾਂ ਦੇ ਜਿਹੜੇ ਵੈਪਨ ਨੇ ਇੱਕ ਗਲੌਕ ਪਿਸਟਲ ਤੇ ਜਿਹੜਾ 9mm ਹੈ ਤੇ ਇੱਕ 30 ਬੋਰ ਦਾ ਪਿਸਟਲ ਤੇ ਲਾਈਵ ਰਾਉਂਡਸ ਦੋਨਾਂ ਦੇ ਵਿਦ ਮੈਗਜ਼ੀਨ ਇੱਕ ਮੋਟਰਸਾਈਕਲ ਬਰਾਮਦ ਹੋਇਆ ਮੌਕੇ ਤੋਂ ਜਿਹੜਾ ਹਰਜਿੰਦਰ ਹੈਰੀ ਹੈ ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕਰ ਦਿੱਤਾ ਗਿਆ ਸੀ ਔਰ ਡਾਕਟਰਸ ਉਹਦੇ ਜੇਰੇ ਇਲਾਜ ਉਥੇ ਹੁਣੀ ਪਤਾ ਲੱਗਿਆ ਕਿ ਸ਼ਾਇਦ ਉਹਦੀ ਮੌਤ ਹੋ ਗਈ ਹੈ ਤੇ ਇਹ ਬੰਦਾ